ਹਾਂਜੀ, ਸਿੱਖ ਪੰਥ ਦਾ ਇੱਕ ਹੋਰ ਭਖਦਾ ਮੁੱਦਾ ਸਾਹਮਣੇ ਆਇਆ ਹੈ। 30 ਜੁਲਾਈ ਦਿਨ ਮੰਗਲਵਾਰ ਨੂੰ ਗੁਰਦੁਆਰਾ ਅਜੀਤਸਰ ਸਾਹਿਬ ਰਤੀਆ ਵਿਖੇ ਮੀਟਿੰਗ ਹੋਈ ਹੈ, ਜਿਸ ਦੇ ਦੌਰਾਨ ਸਮੂਹ ਖਾਲਸਾ ਪੰਥ ਦੀਆਂ ਜਥੇਬੰਦੀਆਂ ਨੇ ਮੀਟਿੰਗ ਗੱਲਬਾਤ ਕੀਤੀ ਹੈ। ਨਗਰ ਮੂਸਾ, ਜ਼ਿਲ੍ਹਾ ਮਾਨਸਾ ਦੇ ਵਸਨੀਕ ਸੰਤ ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ, ਜੋ ਕਿ ਇਸ ਨਗਰ ਵਿੱਚ ਗੁਰਮਤਿ ਵਿਦਿਆਲਿਆ ਅਥਵਾ ਅਕੈਡਮੀ ਚਲਾ ਰਹੇ ਹਨ। ਬੀਤੇ ਦਿਨੀਂ ਨਗਰ ਮੂਸਾ ਦੇ ਵਸਨੀਕ ਕੁਝ ਲੋਕਾਂ ਨੇ ਵਧੀਕੀ ਕੀਤੀ। 28 ਤਰੀਕ ਦਿਨ ਐਤਵਾਰ ਨੂੰ ਸਵੇਰੇ ਤਕਰੀਬਨ 7:15 ਵਜੇ ਅਕੈਡਮੀ ਦੇ ਵਿੱਚ 50-60 ਬੰਦਿਆਂ ਦਾ ਹਜੂਮ ਦਾਖਲ ਹੁੰਦਾ ਹੈ। ਹਥੌੜਾ ਉਹਨਾਂ ਦੇ ਕੋਲ ਹੈ ਤੇ ਅਕੈਡਮੀ ਦੇ ਜਿੰਦਰੇ, ਜਿਹੜੇ ਕਮਰੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਿਰਾਜਮਾਨ ਸਨ, ਉਸ ਕਮਰੇ ਦੇ ਜਿੰਦੇ ਕੁੰਡੇ ਤੋੜਨੇ ਭੰਨਣੇ ਸ਼ੁਰੂ ਕਰ ਦਿੱਤੇ ਤੇ ਬੜੀ ਬਦਸਲੂਕੀ ਦੇ ਨਾਲ, ਬਿਨਾਂ ਕਿਸੇ ਮਾਨ ਮਰਿਆਦਾ, ਬਿਨਾਂ ਕਿਸੇ ਡਰ ਭੈ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਲਿਜਾਂਦਾ ਗਿਆ। ਬਹੁਤ ਸਾਰੀ ਝੜਪ ਵੀ ਹੋਈ, ਪਰ 50-60 ਬੰਦਿਆਂ ਦੇ ਵਿੱਚ ਬਾਬਾ ਜੀ ਦੀ ਕੋਈ ਪੇਸ਼ ਨਾ ਗਈ। ਇਸ ਗੱਲ ਦੀ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਥਾਣਾ ਸਦਰ ਰਮਦਿੱਤੇ ਵਾਲਾ ਵਿਖੇ ਕੀਤੀ ਗਈ, ਪਰ ਹਜੇ ਤੱਕ ਕਿਸੇ ਦਬਾਅ ਦੇ ਕਾਰਨ ਕੋਈ ਸੁਣਵਾਈ ਨਹੀਂ ਹੋਈ ਹੈ, ਜਿਹਦੇ ਕਰਕੇ ਸਿੱਖ ਜਥੇਬੰਦੀਆਂ ਨੇ ਭਾਰੀ ਰੋਸ ਜਤਾਇਆ ਹੈ। 3 ਅਗਸਤ ਦਿਨ ਸ਼ਨੀਵਾਰ ਨੂੰ ਥਾਣਾ ਸਦਰ ਰਮਦਿੱਤੇ ਵਾਲਾ ਵਿਖੇ ਧਰਨਾ ਲਗਾਇਆ ਜਾਏਗਾ, ਰੋਸ ਮਾਰਚ ਕੱਢਿਆ ਜਾਏਗਾ। ਤੇ ਜਾਣਕਾਰੀ ਦੇ ਵਿੱਚ ਇਹ ਵੀ ਗੱਲ ਆਈ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਵੀ ਕੀਤੇ ਜਾਣਗੇ। ਸੰਤ ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ, ਇਹਨਾਂ ਦੇ ਦੱਸਣ ਦੇ ਮੁਤਾਬਕ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਦੇ ਪਰਿਵਾਰ ਦਾ ਵੀ ਇਹਦੇ ਵਿੱਚ ਪੂਰਾ ਪੂਰਾ ਹੱਥ ਹੈ।
ਵੀ ਉਹਦੇ ਵਿੱਚ ਸਰਦਾਰ ਬਲਕੌਰ ਸਿੰਘ ਜਿਹੜਾ ਸਿੱਧੂ ਮੂਸੇਵਾਲੇ ਦਾ ਪਿਤਾ, ਵੀ ਉਹਦੇ ਵਿੱਚ ਸਰਦਾਰ ਬਲਕੌਰ ਸਿੰਘ ਜਿਹੜਾ ਸਿੱਧੂ ਮੂਸੇਵਾਲੇ ਦਾ ਪਿਤਾ, ਵੀ ਉਹਦੇ ਵਿੱਚ ਸਰਦਾਰ ਬਲਕੌਰ ਸਿੰਘ ਜਿਹੜਾ ਸਿੱਧੂ ਮੂਸੇਵਾਲੇ ਦਾ ਪਿਤਾ, ਵੀ ਉਹਦੇ ਵਿੱਚ ਸਰਦਾਰ ਬਲਕੌਰ ਸਿੰਘ ਜਿਹੜਾ ਸਿੱਧੂ ਮੂਸੇਵਾਲੇ ਦਾ ਪਿਤਾ ਹੈ, ਉਹਦੀ ਸਾਨੂੰ ਸੰਗਤ ਲੋਕੀ ਕਹਿ ਰਹੇ ਸੀ ਵੀ ਉਹਦਾ ਹੱਥ ਹੋਊਗਾ ਪਿੱਛੇ। ਅਸੀਂ ਕਿਹਾ ਵੀ ਸਾਨੂੰ ਹਜੇ ਪਤਾ ਨਹੀਂ, ਜਿੰਨਾ ਚਿਰ ਗੱਲ ਕਲੀਅਰ ਨਹੀਂ, ਕਿਸੇ ਦੇ ਬਾਰੇ ਬੋਲਣਾ ਗਲਤ ਆ, ਵੀ ਸਾਨੂੰ ਪਤਾ ਨਹੀਂ ਹਜੇ ਵੀ ਸ਼ਾਇਦ ਨਾ ਹੋਵੇ। ਪਰ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਰਹਿੰਦਾ ਇੱਕ ਮੁੰਡਾ ਕੁਲਦੀਪ ਸਿੰਘ ਮੂਸੇ ਦਾ, ਅੱਜ ਉਹਦੇ ਕਮੈਂਟ ਆਉਣੇ ਸ਼ੁਰੂ ਹੋ ਗਏ। ਅੱਜ ਉਹਦੇ ਫੇਸਬੁੱਕ ਆਈਡੀ ਤੇ ਸਾਡੀ ਤੇ ਕਮੈਂਟ ਆਉਣੇ ਸ਼ੁਰੂ ਹੋ ਗਏ, ਕਿਹਾ ਵੀ ਇੱਥੇ ਚਾਰ ਗੁਰਦੁਆਰੇ, ਪੰਜਵਾਂ ਅਸੀਂ ਬਣਨ ਨਹੀਂ ਦੇਣਾ। ਮਤਲਬ ਉਹਨਾਂ ਨੇ ਸਾਡੇ ਤੇ ਪਿਛਲੇ 13 ਸਾਲਾਂ ਤੋਂ ਜਿਹੜੇ ਬਲੇਮ ਲਾਏ ਆ, ਦੋ ਤਿੰਨ ਵੱਡੇ ਬਲੇਮ ਲਾਏ।
ਇੱਕ ਬਲੇਮ ਤਾਂ ਉਹਨਾਂ ਨੇ ਪਹਿਲਾਂ ਤਾਂ ਇਹ ਲਾਉਣਾ ਸ਼ੁਰੂ ਕੀਤਾ ਵੀ ਇਹ ਗੁਰਦੁਆਰਾ ਬਣਾਊਗਾ, ਗੁਰਦੁਆਰਾ ਬਣਾਊਗਾ। ਸਮਝੌਤਾ ਹੋਇਆ, ਮਹਾਰਾਜ ਸਾਹਿਬ ਦੇ ਸਰੂਪ ਵਿਦਾ ਕਰਤੇ, ਅਸੀਂ ਗੁਰਦੁਆਰਾ ਸਾਹਿਬ ਜਾਣ ਆਉਣ ਲੱਗ ਗਏ। ਫਿਰ ਉਹਨਾਂ ਨੇ ਇੱਕ ਨਵਾਂ ਬਲੇਮ ਸ਼ੁਰੂ ਕਰਤਾ ਸਾਡੇ ਤੇ ਵੀ ਇਹ ਆਪਣੇ ਗੁਰਦੁਆਰੇ ਨੂੰ ਦੱਬੂਗਾ, ਆਪਣੇ ਗੁਰਦੁਆਰੇ ਨੂੰ, ਇਹ ਆਪਣਾ ਗੁਰਦੁਆਰਾ ਦੱਬੂਗਾ। ਫਿਰ ਉਹਨਾਂ ਨੇ ਸੰਗਤ ਨੂੰ ਐਂ ਭੜਕਾਉਣਾ ਸ਼ੁਰੂ ਕਰਤਾ। ਜਦੋਂ ਸਾਡਾ ਰੌਲਾ ਫੇਰ ਪੈ ਗਿਆ, ਅਸੀਂ ਫੇਰ ਜਾਣੋਂ ਹਟ ਗਏ। ਹੁਣ ਉਹ ਫੇਰ ਉਹੀ ਪੁਰਾਣੇ ਸਟੈਂਡ ਤੇ ਆ ਗਏ, ਤੂੰ ਗੁਰਦੁਆਰਾ ਬਣਾਊਗਾ, ਇਹ ਗੁਰਦੁਆਰਾ ਬਣਾਊਗਾ, ਇਹ ਗੁਰਦੁਆਰਾ ਬਣਾਊਗਾ। ਤਾਂ ਹੁਣ ਉਹਦੇ ਵਿੱਚ ਉਹਨਾਂ ਦੀ ਪਰਿਵਾਰ ਦੀ ਸ਼ਮੂਲੀਅਤ ਸਿੱਧੇ ਤੌਰ ਤੇ ਆ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਜੋ ਅੱਜ 30 ਜੁਲਾਈ ਦਿਨ ਮੰਗਲਵਾਰ ਨੂੰ ਵਿਸ਼ੇਸ਼ ਮੀਟਿੰਗ ਹੋਈ ਹੈ ਗੁਰਦੁਆਰਾ ਅਜੀਤਸਰ ਸਾਹਿਬ ਰਤੀਆ ਵਿਖੇ। ਅੱਜ ਦੀ ਜੋ ਵਿਸ਼ੇਸ਼ ਮੀਟਿੰਗ ਹੋਈ ਹੈ, ਇਹ ਮੀਟਿੰਗ ਨਗਰ ਮੂਸਾ, ਜੋ ਜ਼ਿਲ੍ਹਾ ਮਾਨਸਾ ਦਾ ਨਗਰ ਹੈ, ਉਸ ਨਗਰ ਦੇ ਅੰਦਰ ਸਤਿਕਾਰਯੋਗ ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ, ਉਹਨਾਂ ਵੱਲੋਂ ਜੋ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਜਿਹੜੀ ਦਿੱਤੀ ਜਾਂਦੀ, ਉਹਦੀ ਅਕੈਡਮੀ ਚਲਾ ਰਹੇ ਹਨ। ਔਰ ਉਹਨਾਂ ਵੱਲੋਂ ਅਕੈਡਮੀ ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਪਾਵਨ ਸਰੂਪ ਸਨ, ਉਹਨਾਂ ਤੇ ਮਸਲਾ ਤਕਰੀਬਨ 2-3 ਸਾਲਾਂ ਤੋਂ ਚੱਲ ਰਿਹਾ ਸੀ। ਤਾਂ ਜੋ ਆ ਹੁਣ ਪਿਛਲੇ ਦਿਨੀਂ, ਸ਼ਾਇਦ ਪਰਸੋਂ ਦੀ ਗੱਲ ਹੈ, ਪਰਸੋਂ ਨਗਰ ਵਾਲਿਆਂ ਨੇ ਵਧੀਕੀ ਕੀਤੀ ਹੈ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ। ਸਤਿਕਾਰਯੋਗ ਬਾਬਾ ਰਾਜਵਿੰਦਰ ਸਿੰਘ ਜੀ, ਜੋ ਕਿ ਇੱਕ ਸਿੱਖ ਪ੍ਰਚਾਰਕ ਹਨ, ਗੁਰਮਤਿ ਦੀ ਗੱਲ ਕਰਨ ਵਾਲੇ ਹਨ, ਉਹਨਾਂ ਦੇ ਨਾਲ ਜੋ ਵਧੀਕੀ ਕੀਤੀ ਹੈ, ਉਹ ਆਪ ਜੀ ਨੇ ਵੀਡੀਓ ਰਾਹੀਂ ਵੇਖੀ ਵੀ ਹੋਵੇਗੀ। ਤਾਂ ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਪੰਜਾਬ, ਹਰਿਆਣਾ, ਸਾਰੇ ਰਾਜਸਥਾਨ, ਸਾਰੀ ਜਿਹੜੀ ਸਭਾ ਦੀ ਇਕੱਤਰਤਾ ਹੋਈ ਹੈ ਤੇ ਇਹਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ, ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੋ ਸਤਿਕਾਰਯੋਗ ਸਿੱਖ ਪ੍ਰਚਾਰਕ ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲਿਆਂ ਦੇ ਨਾਲ ਧੱਕਾ ਹੋਇਆ ਹੈ, ਤਾਂ ਉਹਦੇ ਉੱਪਰ ਜਿਹੜੀ ਕਾਰਵਾਈ ਕਿਸੇ ਪ੍ਰਕਾਰ ਦੀ ਅਜੇ ਤੱਕ ਨਹੀਂ ਹੋਈ, ਸ਼ਾਇਦ ਕਿਸੇ ਸਿਆਸੀ ਦਬਾਅ ਦੇ ਅਧੀਨ ਹੈ ਜਾਂ ਕਿਸ ਕਰਕੇ ਹੈ, ਤਾਂ ਪ੍ਰਸ਼ਾਸਨ ਕੋਲੋਂ ਅਸੀਂ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਬਣਦੀ ਕਾਰਵਾਈ ਕਰੇ। ਔਰ ਜੇ ਨਾ ਕੋਈ ਕਿਸੇ ਪ੍ਰਕਾਰ ਦੀ ਕਾਰਵਾਈ ਹੋਈ, ਤਾਂ ਅੱਜ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ ਕਿ ਸ਼ਨੀਵਾਰ ਨੂੰ ਅਸੀਂ ਸਾਰੇ ਜਦੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਵੱਲੋਂ ਔਰ ਹੋਰ ਵੀ ਜਿਹੜੀਆਂ ਸਭਾਵਾਂ ਹਨ, ਰਾਗੀ ਸਿੰਘ, ਢਾਡੀ ਸਿੰਘ, ਕਵੀਸ਼ਰ ਸਿੰਘ, ਪ੍ਰਚਾਰਕ ਸਿੰਘ, ਸਾਰੇ ਇਕੱਤਰ ਹੋ ਕੇ ਰਾਜਸਥਾਨ, ਪੰਜਾਬ, ਹਰਿਆਣਾ, ਸਾਰੇ ਇਹ ਤਿੰਨਾਂ ਸਟੇਟਾਂ ਦੇ ਸਿੱਖ ਪ੍ਰਚਾਰਕ ਇਕੱਠੇ ਹੋ ਕੇ ਅਸੀਂ ਫਿਰ ਰਮਦਿੱਤੇ ਵਾਲੇ ਜੋ ਜਿਹੜਾ ਥਾਣਾ ਹੈ, ਸਦਰ ਥਾਣਾ, ਉੱਥੇ ਆ ਕੇ ਫਿਰ ਇਹ ਧਰਨਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਜੇ ਸੰਗਤਾਂ ਦੇ ਮਤਾ ਪਿਆ ਤਾਂ ਪਾਵਨ ਸ਼੍ਰੀ ਅਖੰਡ ਪਾਠ ਸਾਹਿਬ ਜੀ ਉੱਥੇ ਪ੍ਰਾਰੰਭ ਕਰਕੇ ਸੰਗਤਾਂ ਜਿਹੜੀਆਂ ਧਰਨਾ ਲਾ ਕੇ ਬੈਠਣਗੀਆਂ। ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਬਣਦੀ ਕਾਰਵਾਈ ਕੀਤੀ ਜਾਵੇ। ਜੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ ਤੇ ਸਾਨੂੰ ਐਸੇ ਠੋਸ ਫੈਸਲੇ ਜਾਂ ਐਸੇ ਠੋਸ ਕਦਮ ਚੱਕਣ ਦੀ ਜ਼ਰੂਰਤ ਨਾ ਪਵੇ। ਪ੍ਰਸ਼ਾਸਨ ਤੋਂ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਸਿੱਖ ਪ੍ਰਚਾਰਕ ਬਾਬਾ ਰਾਜਵਿੰਦਰ ਸਿੰਘ ਜੀ ਨਾਲ ਹੋਏ ਧੱਕੇ ਤੇ ਬਣਦੀ ਕਾਰਵਾਈ ਜ਼ਰੂਰ ਕਰੇ। ਤੋ ਇਹ ਬੇਨਤੀਆਂ ਹਨ ਪ੍ਰਸ਼ਾਸਨ ਨੂੰ ਕਿ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਆਉਣ ਵਾਲੀ 3 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਵੱਡਾ ਫੈਸਲਾ ਲੈ ਕੇ ਸਾਰੀਆਂ ਸਟੇਟਾਂ ਦੇ ਸਿੱਖ ਪ੍ਰਚਾਰਕ ਇਕੱਤਰ ਹੋ ਕੇ ਅਸੀਂ ਫਿਰ ਮਾਨਸਾ ਰਮਦਿੱਤੇ ਵਾਲੇ ਰੋਡ ਦੇ ਉੱਤੇ ਜਿਹੜੇ ਧਰਨਾ ਲਾਉਣ ਦੀ ਜਿਹੜੀ ਸਿੱਖਾਂ ਅੱਜ ਪ੍ਰਚਾਰਕਾਂ ਨੇ ਵਿਚਾਰ ਕੀਤੀ ਹੈ, ਉਹ ਜਿਹੜਾ ਫੈਸਲਾ ਲਿਆ ਉਹਦੇ ਤੇ ਸਾਰੇ ਪਹਿਰਾ ਦੇਵਾਂਗੇ। ਸੋ ਫੇਰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਸ ਮਸਲੇ ਦੇ ਉੱਤੇ ਬੜੀ ਹਲੀਮੀ ਦੇ ਨਾਲ ਧਿਆਨ ਦੇ ਕੇ ਉਹ ਕਾਰਵਾਈ ਜ਼ਰੂਰ ਕੀਤੀ ਜਾਵੇ, ਇਹ ਬੇਨਤੀ ਹੈ ਸਾਡੇ ਵੱਲੋਂ। ਨਹੀਂ ਤਾਂ ਫਿਰ ਜੋ ਵੀ ਸਿੱਖ ਸੰਗਤਾਂ ਫੈਸਲਾ ਲੈਣਗੀਆਂ ਉਹਦੇ ਸਾਰੇ ਅਸੀਂ ਅਟੱਲ ਪਹਿਰਾ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।